ਹੈਲੋ ਗਾਇਸ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਵੀ ਪ੍ਰਥਮ ਉਹਨਾਂ ਨੂੰ ਇੱਕ ਸਰਪ੍ਰਾਈਜ਼ ਚੀਜ਼ ਲਿਆ ਕੇ ਦਿੱਤੀ ਆ, ਸਰਪ੍ਰਾਈਜ਼ ਲਿਆ ਕੇ ਦਿੱਤਾ ਆ। ਆਹ ਦੇਖਣ ਨੂੰ ਤਾਂ ਇਹ ਟਾਇਰ ਲੱਗਦਾ, ਪਰ ਤੁਸੀਂ ਕਮੈਂਟਾਂ 'ਚ ਦੱਸੋ ਵੀ ਕੀ ਆ ਇਹ। ਖੇਡਣ ਦੀ ਚੀਜ਼ ਲੈਣੀ?
ਹਾਂ।
ਖੇਡਣ ਦੀ ਵਾ ਇਹ?
ਹਾਂ, ਯਾਰ ਆਪਾਂ ਖੇਡਦੇ ਰਹਿੰਦੇ, ਟਾਈਮ ਪਾਸ ਕਰ ਸਕਦੇ ਹਾਂ।
ਹੈਂ?
ਟਾਈਮ ਪਾਸ ਕਰ ਸਕਦੇ ਹਾਂ।
ਟਾਈਮ ਪਾਸ ਕਰ ਸਕਦੇ ਹਾਂ।
ਹਾਂ, ਵੀਡੀਓ ਟਾਈਮ ਪਾਸ ਕਰ ਸਕਦੇ ਹਾਂ, ਕਿਆ ਕਰਾਂ ਮੈਂ ਵੀ। ਰੇਜ਼ਰ ਕੱਢਣ ਦੇ ਦਿੰਦੇ ਨੇ ਸਾਨੂੰ।
ਹੈਂ?
ਰੇਜ਼ਰ ਰੂਜ਼ਰ ਕੱਢਣ ਦੇ ਦਿੰਦੇ ਨੇ ਸਾਨੂੰ।
ਰੇਜ਼ਰ ਕੱਢਣ ਦੇ ਦਿੰਦੇ ਨੇ? ਕਾਹਦੇ ਚੋਂ?
ਬੈਗ ਚੋਂ।
ਬੈਗ ਚੋਂ?
ਮੈਂ ਤਾਂ ਰੇਜ਼ਰ ਨਹੀਂ ਕਰਦੇ ਦਾ। ਹਾਂ।
ਹੋਰ ਕੀ ਕਰਦਾ ਹੁੰਦਾ ਫਿਰ ਤੂੰ?
ਮੈਂ ਨਾ ਆਪਣੇ ਦੋਸਤ ਦੀ ਰੇਜ਼ਰ ਨਾਲ ਖੇਡੀ ਜਾਂਦਾ।
ਦੋਸਤ ਦੀ ਰੇਜ਼ਰ ਨਾਲ ਖੇਡੀ ਜਾਂਦਾ? ਹੈਂ?
ਹਾਂ।
ਤੂੰ ਲੈ ਕੇ ਨਹੀਂ ਜਾਂਦਾ ਰੇਜ਼ਰ?
ਨਾ।
ਲੈ ਕੇ ਤਾਂ ਜਾਂਦਾ, ਝੂਠ ਬੋਲਦਾ।
ਨਾ, ਤਾਂ ਨਹੀਂ ਜਾਂਦਾ। ਪਰ ਗੰਦੀ ਹੋਈ ਹੁੰਦੀ ਆ ਨਾ, ਇੰਨੀ ਦਾਲ ਦੂਲ ਲੱਗੀ ਹੁੰਦੀ ਆ।
ਤੂੰ ਦਾਲ ਕਿਉਂ ਲਾਉਣਾ ਆ?
ਮੈਂ ਨਹੀਂ ਲਾਉਂਦਾ।
ਹੋਰ ਕੌਣ ਲਾਉਂਦਾ ਹੈ?
ਆਪੇ ਲੱਗੀ ਹੁੰਦੀ ਆ।
ਆਪੇ ਕਿਵੇਂ ਲੱਗ ਜਾਂਦੀ ਹੈ?
ਆਪਾਂ ਉਹ ਨਾ।
ਤੂੰ ਜਦ ਲੰਚ ਕਰਦਾ ਉਸ ਟਾਈਮ?
ਹਾਂ, ਉਸ ਟਾਈਮ ਚੈੱਕ ਕਰੀ। ਉਦੋਂ ਹੀ ਏਦਾਂ ਗੰਦੀ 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 ਹੋਈ ਪਈ ਆ।
ਗੰਦੀ ਹੋਈ ਵੀ ਰੇਜ਼ਰ। ਚਲਾ ਹੁਣ ਤੈਨੂੰ ਨਵੀਂ ਲਿਆ ਦੀ, ਨਾਲੇ ਖੇਡਣ ਨੂੰ, ਨਾਲੇ ਤੇਰੇ ਟਾਈਮ ਪਾਸ ਨੂੰ।
ਹਾਂ, ਸੁਸੂ ਕਰੀ ਆਉਂਦਾ ਮੈਂ। ਸੁਸੂ ਕਰੀ।
ਸੁਸੂ ਆ ਗਿਆ।
ਸੁਣਾ ਸਾਨੂੰ ਇੱਕ ਪਾਰਸਲ ਰਿਸੀਵ ਕੀਤਾ, ਇਹਦੀ ਅਨਬਾਕਸਿੰਗ ਕਰਦੇ ਹਾਂ। ਭਾਈ, ਚਾਬੀ ਨਾਲ ਕਰਦਾ ਸਿੱਧਾ। ਆਹ ਸਾਰਾ ਇਹ ਸਟਾਈਲ ਹੈ। ਉਸ ਤਾਂ ਚਾਬੀ ਨਾਲ ਕਰਦੇ ਆ ਬਾਈ, ਉਸ ਤਾਂ ਚਾਬੀ ਨਾਲ ਕਰਦੇ ਆ। ਇਹ ਦੇਖੋ ਬਾਈ, ਰੇਜ਼ਰ, ਰੇਜ਼ਰ, ਰੇਜ਼ਰ ਹੈ। ਮਸਤ ਰੇਜ਼ਰ ਹੈ ਇੱਕ। ਦੋ ਦੋ ਰੇਜ਼ਰ ਹੈ। ਓਏ, ਫਾੜ ਫੂੜ ਨਾ ਦੇਈਂ, ਕੀ ਹੈ ਭਾਈ ਸਾਹਿਬ? ਕੀ ਹੈ ਭਾਈ? ਕੀ ਹੈ? ਕੀ ਕਰੀ ਜਾਂਦਾ? ਤੇਰੀ ਜਿਹੜਾ ਆਹ ਵਾਲਾ ਹੈ ਨਾ, ਆਹ ਵਾਲਾ ਮਜ਼ਬੂਤ ਆ।
ਅੱਛਾ।
ਮਜ਼ਬੂਤ ਜਮੀ ਸੀ।
ਜਮੀ ਮਜ਼ਬੂਤ ਆ।
ਆ ਵੀ ਬੰਦੇ ਨੂੰ ਦਿਖਾ ਰਿਹਾ।
ਆ ਵੀ ਇੱਕ ਤਰੀਕੇ ਦਾ ਬਟਨ ਹੋਇਆ ਹੈ ਨਾ, ਬਟਨ ਹੋਇਆ ਇੱਕ ਤਰੀਕੇ ਦਾ।
ਕੈਮਰਾ ਇਹ, ਬਟਨ ਥੋੜੀ।
ਅੱਛਾ, ਫਿਰ ਇਹ ਆਹ
ਜਿਵੇਂ ਵੈਬ ਕੈਮ ਹੁੰਦਾ ਹੈ। ਇਹ ਕੁਛ ਨਹੀਂ ਹੈਗਾ।
ਇਹ ਕੁਛ ਨਹੀਂ।
ਇਹ ਸਿਰਫ ਇਹ ਬੰਦ ਕਰਨ ਵਾਸਤੇ ਵੀ ਇੱਥੇ ਇਹਦੇ ਤੇ, ਇਹਨਾਂ ਤੇ ਜਦੋਂ ਆਪਾਂ ਇਹਨੂੰ ਬੰਦ ਕਰਦੇ ਆਂ ਵੀ ਆਹ ਚੀਜ਼ ਤੇ, ਆਹ ਬਟਨਾਂ ਤੇ ਪ੍ਰੈਸ਼ਰ ਨਾ ਆਵੇ ਇਹ ਚੀਜ਼ ਦਾ, ਉਹਦਾ ਇਹਦਾ ਆਹ ਪੂਰੀ ਸਕਰੀਨ ਦਾ ਬਟਨਾਂ ਤੇ ਪ੍ਰੈਸ਼ਰ ਨਾ ਆਵੇ।
86 ਬਟਨ ਨੇ ਪੂਰੇ ਲੈਪਟਾਪ 'ਚ।
ਲੈਪਟਾਪ ਦੇ ਵਿੱਚ?
86 ਬਟਨ।
86, ਤੂੰ ਕਾਊਂਟ ਕਰ ਲਏ ਸਾਰੇ?
ਹਾਂ, 87, ਇਹ 89।
ਇਹ 89।
ਇਹ ਉੱਪਰ ਨਾਲ ਦੇਖੋ ਭਾਈ, ਇਹਦੇ ਉੱਪਰ ਚੱਲ ਵੀ ਜਾਂਦੀਆਂ ਨੇ।
ਗਿਣ ਕੇ ਦਿਖਾਵਾਂ। 1 2 3 4 5 6 7 8 9 10 11 12 13 14 15 16 17 18 19 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 50 40
ਦੇਖੋ ਭਾਈ, ਮੰਮਾ, ਨਿੰਬੂ ਪਾਣੀ ਦੀ ਪੂੜੀ ਦੇ,
49 ਹੈ।
48 49 50 51 52 53 54 55 56 67 58 59 60 61 62 63 64 65 66 67 68 69
ਮੰਮਾ, ਨਿੰਬੂ ਪਾਣੀ ਦੀ ਪੂੜੀ ਤੋੜ ਕੇ ਲਈ, ਤੋੜ ਕੇ ਲਈ। ਨਿੰਬੂ ਪਾਣੀ ਦੀ ਮੈਂ ਪੂੜੀ ਨਿਕਾਲ ਦੇ ਤੋੜ ਕੇ।
70।
69 70 71 72 73 74 75 76 77 78 79 80 81 82 83 84 85
86।
86 87।
87 ਬਟਨ ਹੈ, ਤੂੰ 83 ਕਹਿੰਦਾ ਸੀ।
ਮੈਂਨੇ 85 ਕਿਹਾ ਸੀ ਆਹਾ, ਫਿਰ ਮੈਂਨੇ ਕਿਹਾ 86 87।
ਬਟਨ ਦੱਬਿਆ ਲੈਪਟਾਪ ਨੇ ਤਾਂ ਔਨ ਹੋਣਾ ਹੀ ਆ ਜਦੋਂ ਤੈਨੇ ਔਨ ਵਾਲਾ ਬਟਨ ਦੱਬਤਾ।
ਮੈਂ ਭੁੱਲ ਗਿਆ। ਉਹ ਮੈਨੂੰ ਲੱਗਿਆ ਕਿਤੇ ਆਹ ਬੰਦ ਆ, ਸਾਰੇ ਬਟਨ ਵੀ ਬੰਦ ਹੀ ਨੇ। ਉਹ ਮੈंने ਆਹ ਦੱਬਤਾ।
ਲੈ ਭਰਾਵਾ, ਸਾਰੀ ਦਿਹਾੜੀ ਪਤਾ ਨਿੰਬੂ ਪਾਣੀ।
ਇੰਨਾ ਨਹੀਂ ਪੀਂਦੇ ਹੁੰਦੇ ਪੁੱਤ ਨਿੰਬੂ ਪਾਣੀ। ਕੋਈ ਵੀ ਚੀਜ਼ ਆ ਮਾਤਰਾ ਤੋਂ ਵੱਧ ਪੀਣੀ ਸਹੀ ਨਹੀਂ ਹੈਗੀ।
ਉਹ ਮੈਂ ਸਕੂਲ ਚ ਲੈ ਕੇ ਆਇਆ ਉਦੋਂ ਪਿਲਾਉਣੇ ਨੂੰ, ਘਰੇ ਆ ਕੇ ਦੋ ਤਿੰਨ ਵਾਰ ਪੀਂਦਾ ਉਹ, ਫਿਰ ਰਾਤ ਨੂੰ ਵੀ ਤੁਹਾਡੇ ਸਾਹਮਣੇ ਪੀਂਦਾ ਹੀ ਆ।
ਸਕੂਲ ਚ?
ਸਕੂਲ 'ਚ ਮੈਂ ਇੱਕ ਇੱਕ ਪੂੜੀ ਆਪਦੀ ਬੋਤਲ 'ਚ ਪਾਉਣਾ, ਇੱਕ ਹੈ ਅਕਸਰ ਨੂੰ ਦੇ ਦਿੰਦਾ ਹਨਾ ਹਨਾ, ਉਦੋਂ ਉਦੋਂ ਇਹਨੂੰ ਦਿੰਦਾ ਆ ਹਨਾ। ਫਿਰ ਉਸ ਤੋਂ ਬਾਅਦ ਘਰੇ ਆ ਕੇ ਹੈ ਠੰਡੇ ਠੰਡੇ ਪਾਣੀ ਮਿਕਸ ਕਰਕੇ ਨਿੰਬੂ ਪਾਣੀ ਹੈ ਉਹ ਪੀਂਦੇ ਆ, ਦੋ ਵਾਰ ਹੋ ਗਿਆ। ਫਿਰ ਇਹ ਦਿਨ 'ਚ ਇੱਕ ਅੱਧੀ ਵਾਰ ਹੋਰ ਬੱਸ 'ਚ ਵੀ ਪੀਂ, ਬੱਸ 'ਚ ਤਾਂ ਮੈਂ ਵੀ ਪੀਂਦਾ, ਬੱਸ 'ਚ ਤਾਂ ਸਾਰੇ ਪੀਂਦੇ ਆ ਹਨਾ।
ਇਹ ਬੱਸ 'ਚ ਪੀਂਦਾ ਆ? ਹਾਂ।
ਬੱਸ 'ਚ ਤਾਂ ਛੱਡੋ, ਚਲੋ ਪੀਣਾ ਹੀ ਪੀਣਾ ਆ, ਗਰਮੀ ਆਉਂਦੀ ਆ ਹਨਾ। ਘਰੇ ਆ ਕੇ ਦੋ ਤਿੰਨ ਵਾਰ ਕਿਉਂ ਪੀਂਦਾ?
ਦੱਸ।
ਮੇਰਾ ਰੀਲ ਨਹੀਂ ਆਈ ਆ।
ਕੀ ਰੀਜਨ ਆਈ ਹੈ ਤੇਰਾ?
ਇੱਕ ਦਾ ਘੁੱਟ ਦੇ ਦੇ।
ਓਏ ਓਏ ਓਏ, ਜਾਣਾ ਨਹੀਂ।
ਬਾਹਲਾ ਵੱਡਾ ਦਿਲ ਨਹੀਂ ਹੈਗਾ ਹਨਾ?
ਇਹਦਾ ਬਾਉਂਸ ਟੈਸਟ ਕਰੀਏ, ਬਾਉਂਸ ਟੈਸਟ।
ਆ ਮੈਂ ਬਹੁਤ ਉੱਪਰੋਂ ਹੈ ਉੱਤਰੀ।
ਮੈਂ ਕਰਾਂਗਾ, ਆ ਦੇਖੋ, ਇਹ ਵਧੀਆ ਨਹੀਂ ਹੈਗਾ।
ਓਏ, ਮੈਂ ਤਾਂ ਦੋ ਵਾਰ ਜੰਪ ਮਾਰ ਦਿਆ ਇੱਕ ਨੂੰ ਚੱਕ ਤੇ।
ਦੇ ਦੇਖੋ, ਇਹ ਆਇਆ। ਹਾਂ, ਇਹ ਆਈ ਕਿੱਲੇ, ਇਹ ਉਹਦੇ ਉੱਪਰ ਦੀ ਗੱਡੀ ਚੜ ਗਈ ਤੇ ਖੜ ਗਈ ਗੱਡੀ ਉੱਥੇ।
ਓਏ ਗਾਇਸ ਦੇਖੋ,
ਇਹ ਫੇਰ ਆਇਆ ਦੂਜਾ ਟਾਇਰ, ਉਹ ਦੇ ਦੇ ਤੇ ਆ।
ਬੰਦੇ ਸੀ, ਉਹ ਜਾ ਰਹੇ ਸੀ ਹਨਾ, ਫਿਰ ਇੱਕ ਪਿੱਲਰ ਆ ਗਿਆ ਕਾਟਿਆਂ ਦਾ, ਉਹ ਤੇਜ਼ ਸਪੀਡ ਚਲਾਉਂਦੇ ਨੇ, ਜਦੋਂ ਉਹਦੇ ਉੱਪਰ ਚੜ ਗਏ ਟਾਇਰ ਤੇ
ਹੈ ਨਾ, ਮੈਂ ਇੱਕ ਸਟੋਰੀ ਸੁਣਾਉਣਾ ਤੈਨੂੰ।
ਹਨਾ, ਜਿਹਦੇ ਵਿੱਚ ਦੋ ਟਾਇਰ ਰੱਖੇ ਹੋਏ ਨੇ ਹਨਾ, ਫਿਰ ਪਾਏ, ਫਿਰ ਗੱਡੀ ਚੱਲੀ, ਸਿੱਧਾ ਚੜ੍ਹ ਗਈ।
ਅੱਛਾ, ਇੱਕ ਡਰ ਦੇ ਦੇਖੀ ਬਾਈ ਬਈ ਹੈ ਇੱਕ ਵਾਰੀ ਡਰਾਈਵਰ ਹੈ ਬਈ ਆਪਣੀ ਗੱਡੀ ਐਨ ਪੂਰੀ ਤੇਜ਼ ਭਜਾਈ ਆ ਰਿਹਾ ਸੀ।
ਦੇਖ ਲਓ ਇਹਨਾਂ ਦੀਆਂ ਸਟੋਰੀਆਂ ਦੇਖ ਲਓ।
ਉਹਨੇ ਹਲਕੀ ਜਿਹੀ ਮੋੜੀ ਜਦੀ, ਉਹਨੇ ਜਦੀ ਬ੍ਰੇਕ ਮਾਰ ਤੇ ਗੱਡੀ ਐ ਹੋ ਗਈ।
ਬਈ ਡਿਨਰ ਆ ਗਿਆ, ਡਿਨਰ ਕਰਦੇ ਆ ਸ਼ੁਰੂ। ਪ੍ਰਥਮ ਵੀ ਕਰੂਗਾ।
मैं तो खेल रहा हूँ भाई।
ਡਿਨਰ ਨਹੀਂ ਕਰੇਗਾ?
करूँगा।
ਫਿਰ ਬਈ ਡਿਨਰ ਕਰਦੇ ਆ ਸ਼ੁਰੂ।
भाई साहब, भाई साहब बोला मैंने, भाई साहब।
ਦੇਖ ਲਓ ਬਈ ਇਹਦੀਆਂ ਹਰਕਤਾਂ ਦੇਖ ਲਓ, ਰੋਟੀ ਵੀ ਨਹੀਂ ਖਾਣ ਦਿੰਦਾ ਹੈਗਾ ਡਿਨਰ ਚੱਜ ਨਾਲ। ਆ ਕੇ ਗੋਦੀ 'ਚ ਬਹਿ ਗਿਆ।
ਬੜਾ ਮੂੰਹ ਹੀ ਬੜਾ ਹੈ ਉਹਦਾ।
ਹੂੰ।
ਮੂੰਹ ਬੜਾ ਹੈ ਨਾ। ਮੂੰਹ ਇਹਦੇ ਨਾਲ ਕੰਮ ਕਰੂੰਗਾ ਅੱਜ ਤੋਂ।
ਠੀਕ ਹੈ, ਕਰ ਲੈ ਫਿਰ।
ਕਰ ਲਿਆ।
ਹੂੰ।
ਬਸ ਉੱਪਰ।
ਹੂੰ।
ਪਿੱਛੇ ਬੈਗ ਵੀ ਹੈ।
ਕੀ?
ਪਿੱਛੇ ਬੈਗ ਵੀ ਹੈ, ਸੇਫਟੀ ਕੇ ਲਈ ਰੱਖੋ ਹੈ।
ਲੈ ਬੋਟਲ ਨਾ ਦੇਖ ਲੈ। ਚੱਲ ਹੁਣ ਉੱਠ ਫਿਰ, ਆਪਣਾ ਹੋਮਵਰਕ ਕਰ ਲੈ।
ਦੇਖੋ, ਤੁਹਾਨੂੰ ਮੇਰੇ ਕੱਪੜਿਆਂ ਤੇ ਰੰਗ ਬਰੰਗਾ ਦਿਖ ਰਿਹਾ ਹੋਊਗਾ। ਜੋ ਤੁਹਾਨੂੰ ਦਿਖਾਉਣਾ ਇੱਕ ਕੀ ਆ ਹੈ, ਤੁਸੀਂ ਗੈਸ ਕਰੋ ਤੇ ਨੀਚੇ ਕਮੈਂਟਾਂ 'ਚ ਦੱਸਿਓ। ਹੁਣ ਮੈਂ ਤੁਹਾਨੂੰ ਦਿਖਾਉਣਾ ਸਾਡਾ ਟੀਵੀ ਦਾ ਡੱਬਾ। ਸੋ ਵੀ ਯਾਦ ਹੋਊਗਾ, ਇੱਕ ਵਾਰ ਵਲੌਗ 'ਚ ਆਪਾਂ ਉਹ ਟੀਵੀ ਲਿਆਏ ਸੀ, ਉਸ ਤੋਂ ਬਾਅਦ ਕਦੇ ਟੀਵੀ ਦਿਖਾਇਆ ਹੀ ਨਹੀਂ। ਅੱਜ ਤੁਹਾਨੂੰ ਟੀਵੀ ਦਾ ਡੱਬਾ ਦਿਖਾ ਸਕਦਾ। ਟੀਵੀ ਹੁਣ ਫੁੱਟ ਗਿਆ ਗਾਇਸ। ਗਾਇਸ, ਟੀਵੀ ਵਾਲਾ ਡੱਬਾ, ਟੀਵੀ, ਗੂਗਲ ਪਲੇ। ਆਈਏ ਨਾ ਬਈ ਤਾਂ ਉੱਪਰ ਸਾਰੇ ਦੇ ਫੰਕਸ਼ਨਾਂ ਦੇ ਬਾਰੇ ਲਿਖਿਆ ਹੋਇਆ, ਜੋ ਕਿ ਦੇਖੇ ਨਹੀਂ।
ਗਾਇਸ, ਹੁਣ ਮੈਂ ਪਹੁੰਚ ਗਿਆ ਅੰਦਰ ਤੇ ਇੱਧਰ ਇੱਕ ਵਾਰ ਦੇਖੋ ਤੁਸੀਂ ਕੀ ਚੱਲਦਾ। ਪ੍ਰਥਮ ਸੁੱਤਾ ਪਿਆ ਤੇ ਪਾਪਾ ਦੀ ਧੂਣੀ ਤੇ ਮਾਲਿਸ਼ ਕਰ ਰਹੇ ਨੇ। ਦੇਖੋ, ਆ ਸੁੱਤਾ ਪਿਆ ਤੇ ਜਾਗਦਾ? ਜਾਗਦਾ ਗਾਇਸ। ਇਹ ਰੋਜ਼ ਆਈਂ ਕਰਵਾਉਂਦਾ ਆ, ਹਨਾ? ਰੋਜ਼ ਆਈਂ ਕਰਵਾਉਂਦਾ ਆ। ਗਾਇਸ, ਇਸ ਨਾਲ ਕਰਦੇ ਅੱਜ ਦਾ vlog the and. Like and subscribe ਕਰ ਦਿਓ ਤੇ ਅੱਜ ਦਾ ਵਲੌਗ ਕਿੱਦਾਂ ਲੱਗਿਆ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਏ।